ਅੱਜ ਦੀ ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਆ ਜੀ। ਅੱਜ ਆਪਾਂ ਤੁਹਾਡੇ ਵਾਸਤੇ ਕੋਲਡ ਡਰਿੰਕ ਲੈ ਕੇ ਆ ਗਏ ਦੋਸਤੋ। ਜਿਹੜੇ ਵੀਰ ਦੁਕਾਨਦਾਰ ਨੇ ਜਾਂ ਦੁਕਾਨ ਕਰਨੀ ਸੋਚ ਰਹੇ ਨੇ ਜਾਂ ਦੁਕਾਨ ਕਰ ਰਹੇ ਨੇ ਦੋਸਤੋ, ਉਹਨਾਂ ਵਾਸਤੇ ਬਹੁਤ ਵਧੀਆ ਆਫਰਾਂ ਲੈ ਕੇ ਆ ਗਏ। ਇਹ ਪਹਿਲਾਂ ਐਡਰੈਸ ਸੁਣ ਲਓ। ਐਡਰੈਸ ਨਾਭੇ ਦੇ ਨਜ਼ਦੀਕ ਪਿੰਡ ਗੁਰਦਿੱਤਪੁਰਾ ਪੈਂਦਾ ਆ। ਨਾਭੇ ਤੋਂ ਮਲੇਰਕੋਟਲਾ ਰੋਡ ਦੇ ਉੱਪਰ ਗੁਰਦਿੱਤਪੁਰ ਦੇ ਵਿੱਚ ਸੈਣੀ ਕਰਿਆਨਾ ਸਟੋਰ ਆ ਦੋਸਤੋ। ਉੱਥੇ ਬਹੁਤ ਤੁਹਾਨੂੰ ਹੋਲਸੇਲ ਰੇਟਾਂ ਦੇ ਉੱਪਰ ਕੋਲਡ ਡਰਿੰਕ ਮਿਲ ਜੂਗਾ। ਜਿਵੇਂ ਕਿ ਕੋਲਡ ਡਰਿੰਕ ਦੇ ਵਿੱਚ 20 ਵਾਲੀ ਵੈਰਾਈਟੀ ਹਰ ਇੱਕ ਮਿਲ ਜੂਗੀ ਤੁਹਾਨੂੰ, Coke, Limca, Fanta, Sprite. ਜੇ ਕਿਸੇ ਵੀਰ ਨੇ ਲੈਣਾ ਹੋਵੇ, ਇਹਦਾ ਰੇਟ ਦੋਸਤੋ ਅੱਜ ਦਾ 460 ਰੁਪਏ ਲੱਗ ਜੂਗਾ ਤੁਹਾਨੂੰ। ਇਸੇ ਤਰ੍ਹਾਂ 2 ਲੀਟਰ ਮਾਲ ਵੀ ਤੁਹਾਨੂੰ ਮਿਲ ਜੂਗਾ। 2 ਲੀਟਰ ਜਿਹੜਾ ਆ, ਉਹਦੀ 8ਵੇਂ 9ਵੇਂ ਮਹੀਨੇ ਤੱਕ ਐਕਸਪਾਇਰੀ ਆ ਦੋਸਤੋ। ਉਹ ਵੀ ਬਹੁਤ ਲੈਸ ਰੇਟਾਂ ਦੇ ਉੱਪਰ ਤੁਹਾਨੂੰ ਦਿੱਤਾ ਜਾਊਗਾ। 660 ਰੁਪਏ ਰੇਟ ਆ, ਜਿਹਦੇ ਉੱਪਰ ਸਕੀਮ ਛਪੀ ਵੀ ਆ, ਉਹਦਾ ਰੇਟ 620 ਰੁਪਏ ਆ ਦੋਸਤੋ। ਬਾਕੀ 20 ਰੁਪਏ ਵਾਲਾ ਮਾਝਾ ਮਿਲ ਜੂਗਾ, 50 ਰੁਪਏ ਵਾਲਾ ਮਾਝਾ ਮਿਲ ਜੂਗਾ, 2 ਲੀਟਰ 'ਚ ਮਿਲ ਜੂਗਾ ਦੋਸਤੋ। ਹਰ ਇੱਕ ਵੈਰਾਈਟੀ ਤੁਹਾਨੂੰ ਦੇਖਣ ਨੂੰ ਮਿਲ ਜੂਗੀ। 40 ਰੁਪਏ ਦੇ ਵਿੱਚ Coke, Limca, Fanta, Sprite, ਸਾਰੀ ਵੈਰਾਈਟੀ 40 ਰੁਪਏ ਵਾਲੀ ਮਿਲ ਜੂਗੀ, 50 ਰੁਪਏ ਵਾਲੀ ਮਿਲ ਜੂਗੀ। ਬਾਕੀ ਪਾਣੀ ਦੀਆਂ ਪੇਟੀਆਂ ਜੇ ਕਿਸੇ ਵੀਰ ਨੇ ਲੈਣੀਆਂ ਨੇ, ਛੋਟੀਆਂ 24 ਬੋਤਲਾਂ ਹੋਣਗੀਆਂ ਦੋਸਤੋ। ਜੇ ਤੁਸੀਂ 200 ਪੇਟੀ ਲੈਂਦੇ ਹੋ ਤਾਂ 70 ਰੁਪਏ ਪੈ ਜੂਗੀ, ਜੇ 100 ਪੇਟੀ ਲੈਂਦੇ ਹੋ ਤਾਂ 75 ਰੁਪਏ ਪੈ ਜੂਗੀ, ਜੇ ਤੁਸੀਂ 5-10 ਪੇਟੀਆਂ ਲੈਂਦੇ ਹੋ ਤਾਂ 80 ਰੁਪਏ ਦੇ ਹਿਸਾਬ ਨਾਲ ਤੁਹਾਨੂੰ ਪੈ ਜੂਗੀ। 10 ਪੇਟੀਆਂ ਤੋਂ ਪਲੱਸ ਲੈਂਦੇ ਹੋ ਤਾਂ 78 ਰੁਪਏ ਪਊਗੀ, ਜੇ ਪੰਜ ਚਾਰ ਪੇਟੀਆਂ, ਦੋ ਪੇਟੀਆਂ ਲੈਂਦੇ ਹੋ ਤਾਂ 80 ਰੁਪਏ ਪੈ ਜੂਗੀ ਦੋਸਤੋ। ਬਾਕੀ ਰੋਜ਼ ਦੇ ਰੇਟ ਹੁੰਦੇ ਨੇ। ਜੇ ਕਿਸੇ ਵੀਰ ਨੇ ਕੋਈ ਵੀ ਕਾਰੋਬਾਰ ਕਰਨ ਵਾਸਤੇ ਮਾਲ ਲੈਣਾ ਹੋਵੇ ਜਾਂ ਵਿਆਹ ਸ਼ਾਦੀ ਵਾਸਤੇ ਕਿਸੇ ਨੇ ਕੋਲਡ ਡਰਿੰਕ, ਪਾਣੀ, ਖਾਰਾ ਜੋ ਵੀ ਤੁਸੀਂ ਲੈਣਾ ਚਾਹੁੰਦੇ ਹੋ, ਬਿਸਲੇਰੀ ਦਾ ਖਾਰਾ ਮਿਲ ਜੂਗਾ 750 ml ਦੋਸਤੋ। ਹਰ ਇੱਕ ਵੈਰਾਈਟੀ ਤੁਹਾਨੂੰ ਉਰੇ ਅਵੇਲੇਬਲ ਮਿਲ ਜੂਗੀ। ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ ਦੋਸਤੋ। ਆਪਦੇ ਦੋਸਤਾਂ ਮਿੱਤਰਾਂ ਨੂੰ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ। ਜੇ ਕਿਸੇ ਨੇ ਕਾਰੋਬਾਰ ਕਰਨਾ ਆ ਜਾਂ ਬਿਜ਼ਨਸ ਕਰਨਾ ਚਾਹੁੰਦਾ ਆ ਜਾਂ ਕਰ ਰਿਹਾ ਦੋਸਤੋ, ਉਹਦੇ ਤੱਕ ਇਹ ਵੀਡੀਓ ਜ਼ਰੂਰ ਪਹੁੰਚਾ ਦਿਓ। ਬਾਕੀ ਹਰ ਇੱਕ ਵੈਰਾਈਟੀ ਤੁਹਾਨੂੰ ਦੇਖਣ ਨੂੰ ਮਿਲ ਜੂਗੀ। ਸਕਰੀਨ ਤੇ ਨੰਬਰ ਚੱਲ ਰਿਹਾ, ਬਾਕੀ ਕਾਲ ਕਰਕੇ ਤੁਸੀਂ ਪੂਰੀ ਗੱਲਬਾਤ ਵੀਰ ਨਾਲ ਕਰ ਸਕਦੇ ਹੋ। ਧੰਨਵਾਦ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਹਰ ਇੱਕ ਤਰ੍ਹਾਂ ਦਾ ਤੁਹਾਨੂੰ ਮਾਲ ਪ੍ਰੋਵਾਈਡ ਹੋ ਜਾਊਗਾ। ਸੈਣੀ ਕਰਿਆਨਾ ਸਟੋਰ, ਪਿੰਡ ਗੁਰਦਿੱਤਪੁਰਾ, ਨਾਭੇ ਦੇ ਨਜ਼ਦੀਕ ਪੈਂਦਾ ਦੋਸਤੋ। ਜੇ ਕਿਸੇ ਵੀਰ ਨੇ ਮਾਲ ਕੋਈ ਵੀ ਖਰੀਦਣਾ ਹੋਵੇ ਤਾਂ ਉੱਥੋਂ ਤੁਸੀਂ ਖਰੀਦ ਸਕਦੇ ਹੋ। Thank you ਜੀ। ਪੂਰੀ ਵੀਡੀਓ ਦੇਖ ਸਕਦੇ ਹੋ ਅੱਗੇ ਤੱਕ।